ਮਰੀਅਮ ਨਵਾਜ਼ ਅੱਗੇ ਦਰਖਾਸਤ, ਘਰ ਬਣਾ ਕੇ ਦਿੰਦੀ ਆ, ਸਾਡੇ ਢਾਹ ਦਿੱਤੇ ਆ। ਉਹ ਤੇ ਕਹਿੰਦੀ ਮੈਂ ਘਰ ਬਣਾ ਕੇ ਦਵਾਂਗਾ, ਆ ਕੇ ਵੇਖ ਤੇ ਸਹੀ। ਉਹ ਸਾਡੇ ਘਰ ਢਾਹ ਤੇ ਆ, ਉਹ ਸਾਡੇ ਨਾਲ ਜ਼ੁਲਮ ਆਇਆ, ਜਾਸਤੀ ਹੋਈ ਆ।
ਇਹਨਾਂ ਦੇ ਮਰ ਜਾਣ ਬੱਚੇ, ਰੱਬ ਕਰੇ ਜਾ ਅਸੀਂ ਹੋ ਗਏ ਹੋ ਜਾਣ, ਰੱਬ ਕਰਕੇ ਮਰ ਜਾਣ ਇਹਨਾਂ ਦੇ ਬੱਚੇ, ਮਰ ਜਾਣ।
ਜਾ ਕੇ ਪੁੱਛਣ ਤੇ ਸਹੀ ਵੀ ਕਿਹੜੀ ਚੀਜ਼ ਉਹਨਾਂ ਦੇ ਕੋਲ, ਕਿਹੜੀ ਚੀਜ਼ ਆ, ਦਿਖਾਉਣ ਇਹ ਵੀ ਸਬੂਤ ਜਿਹੜਾ ਉਹਨਾਂ ਦੇ ਕੋਲ, ਉਹ ਵੀ ਸਾਡੇ ਕੋਲ ਆ।
ਇਹ ਭੋਲੇ ਵਕੀਲ ਹੋ ਜਾ ਬੇੜਾ ਗਰਕ, ਓਏ ਇੱਕੋ ਪਰ ਤੋਂ ਵੀ ਜਾਂਦਾ ਰਵੇ ਦੁਨੀਆ ਤੋਂ।
ਉਹ ਮਰੀਅਮ ਨਵਾਜ਼, ਮੈਂ ਤੇਰੇ ਅੱਗੇ ਹੱਥ ਜੋੜਨਾ, ਚੋਰੀਓ ਪਿੰਡ ਵਾਲਿਓ, ਮੈਂ ਹੱਥ ਜੋੜਦਾ, ਉਹ ਸਾਡਾ ਘਰ ਬਣਾ ਦੋ, ਅੱਲਾ ਦਾ ਵਾਸਤਾ ਹੀ, ਓਏ ਅੱਲਾ ਦਾ ਵਾਸਤਾ ਹੀ, ਸਾਡਾ ਘਰ ਬਣਾ ਦੋ।
ਲੈ ਕੇ ਆਇਆ ਬੱਚੀਆਂ ਵੱਲੋਂ ਚਾਰੇ।
ਅਸੀਂ ਇਹ ਕਿੱਧਰ ਨੂੰ ਜਾਵਾਂਗੇ, ਦੱਸੋ ਅਸੀਂ ਕੀ ਕਰਾਂਗੇ?
ਉਹ ਗੁੰਗੀਆਂ ਬੱਚੀਆਂ ਨੇ ਚਾਰੇ ਸਾਡੀਆਂ।
ਉਹ ਸਾਡੀਆਂ ਬੱਚੀਆਂ ਗੁੰਗੀਆਂ ਵਾ, ਅਸੀਂ ਕਿੱਧਰ ਨੂੰ ਜਾਵਾਂਗੇ?
ਵੇਖਿਆ ਨਾ ਉਹਨਾਂ ਦਾ ਹਾਲ, ਅਸੀਂ ਕਿੱਥੇ ਪਾਈਏ ਉਹਨਾਂ ਨੂੰ?
ਉਹ ਲੜਾਈ ਪਿੰਡ ਵਾਲਿਆਂ ਦੀ, ਉਹ ਸਾਡੇ ਭਾਰ ਆ ਗਈ।
ਜਿਹੜੇ ਗਰੀਬਾਂ ਦਾ ਕੁਝ ਨਹੀਂ ਕਰੀਏ।
ਇਹ ਤੋਂ ਤਾਂ ਸਾਨੂੰ ਵੀ ਮਾਰ ਦੇਣਾ ਸੀ, ਮਰ ਜਾਣ ਨੂੰ ਤਿਆਰ।
ਤੁਹਾਡਾ ਮਸੀਹ ਬਰਾਦਰੀ ਨਾਲ ਤਅੱਲਕ ਆ?
ਸਾਡਾ ਮਸੀਹ ਬਰਾਦਰੀ ਨਾਲ ਤਅੱਲਕ ਆ।
ਹਾਂ,
ਮੈਂ ਸਾਰੇ ਮਸੀਹ ਭਰਾ ਲੈ ਕੇ ਪੂਰੇ ਗੋਜਰੇ 'ਚ ਗਲੀ ਗਲੀ 'ਚ ਇਹਤਜਾਜ ਕਰਾਂਗਾ।
ਠੀਕ ਆ।
ਆਇਆ ਕਾ ਵੀ ਸਾਨੂੰ ਚਾਰੇ
ਮੈਂ ਇਨਸ਼ਾਅੱਲਾ ਸੁਬਾਹ ਮੈਂ ਦੂਰੋਂ ਦੂਰੋਂ ਤੱਕ
ਪੰਜ ਬੱਚੇ,
ਕਿੰਨੀਆਂ ਬੱਚੀਆਂ ਤੇਰੇ?
ਜਾਵਾਂ।
ਪੰਜ
ਚਾਰੇ ਚਾਰੇ ਗੁੰਗੀਆਂ ਨੇ,
ਆ ਵੇਖ, ਸਾਰੇ ਗੁੱਗੀਆਂ
ਚਾਰੇ ਗੁੰਗੀਆਂ ਬੱਚੀਆਂ।
ਚਾਰੇ ਗੁੰਗੀਆਂ ਨੇ।
ਸਾਡੀਆਂ ਬੱਚੀਆਂ ਤੇ ਇੱਥੇ ਖਿਲਾਰ ਕੇ ਦਿਖਾ ਦੇ
ਜ਼ੁਲਮ ਦੀ ਇੰਤਹਾ ਹੋ ਗਈ ਆ।
ਕੀ ਅਸੀਂ ਇਹਨਾਂ ਨੂੰ
ਹੈਂ,
ਮੇਰਾ ਕੀ ਹਾਲ।
ਕਿੱਥੇ ਲੈ ਕੇ ਜਾਈਏ ਅਸੀਂ?
ਚਾਰ ਬੱਚੀਆਂ ਤੇਰੀਆਂ ਬੇਘਰ ਹੋ ਗਈਆਂ ਅੱਜ। ਹੈਂ ਹੈਂ ਪੰਜ ਬੱਚੀਆਂ।
ਵੇਖ,
ਪੰਜ ਬੱਚੇ
ਪੰਜ ਬੱਚੀਆਂ ਨੇ ਤੇ ਦੋ ਤੇ
ਕਿੰਨੇ ਘਰਾਂ ਦੇ ਮਕਾਨ ਜਿਹੜੇ ਡਿੱਗੇ ਆ?
ਪੰਜਾਂ ਘਰਾਂ ਦੇ ਜੀ।
ਪੰਜਾਂ ਘਰਾਂ ਦੇ।
ਹਾਂਜੀ, ਜਿਹੜਾ ਅਸੀਂ ਅਮਲ ਦਰਾਮਦ ਕੀਤਾ, ਸਾਡਾ ਏਸੀ ਸਾਹਿਬ ਨੇ ਲਿਆ ਨਹੀਂ ਜੀ।
ਹਾਂ,
ਅਸੀਂ ਕਿਹਾ ਸੀ ਉਹ ਗਿਰ ਜੇ ਤੇ ਕੱਟੋ, ਉਹਨਾਂ ਦਾ ਕੀਤਾ ਵਾ।
ਸਾਡਾ ਐਸੀ ਸਾਹਿਬ ਨੇ ਮੁਲਜ਼ਾਮ ਲਿਆ ਹੀ ਨਹੀਂ, ਸਾਡੀ ਸਾਨੂੰ ਸਾਡੇ ਨਾਲ ਜ਼ੁਲਮ ਕੀਤਾ। ਕਹਿੰਦਾ ਤੇ ਤੇਰਾਂ ਤਰੀਕ ਦੇ ਢਾਉਣ ਅੱਜ ਆ ਗਿਆ।
ਤੇਰਾਂ ਤਰੀਕ ਦਾ
ਹਾਂ,
ਤੇਰਾਂ ਤਰੀਕ ਦਾ ਅਲਟੀਮੇਟਮ
ਕਿਹਾ ਇਹਨੇ, ਟਾਈਮ ਦਿੱਤਾ।
ਤੇਰਾਂ ਤਰੀਕ ਦਾ ਸਾਨੂੰ ਉਹਨੇ ਕਿਹਾ ਕਿ ਢਾਉਣ
ਦਿੱਤਾ ਸੀ।
ਟਾਈਮ ਦਿੱਤਾ, ਕੱਲ ਅਸੀਂ ਗਏ ਆ
ਅੱਜ ਆ ਗਿਆ, ਸਾਨੂੰ ਨੇ ਟਾਈਮ ਦਿੱਤਾ ਸੀਗਾ।
ਅੱਛਾ। ਹੂੰ ਹੂੰ
ਤੇਰਾਂ ਤਰੀਕ ਦਾ।
ਅਸੀਂ ਕਿੱਧਰ ਜਾਈਏ?
ਹੂੰ
ਹਾਂ,
ਆਹ ਬੱਚੀਆਂ ਮੇਰੀਆਂ
ਆ ਚਾਰੇ ਬੱਚੀਆਂ ਗੁੰਗੀਆਂ ਨੇ, ਚਾਰੇ ਬੇਟੀਆਂ ਦੀਆਂ ਗੁੰਗੀਆਂ ਨੇ।
ਅੱਜ ਦੱਸੋ, ਆ ਬੱਚੀਆਂ ਦੇਖੋ, ਆ ਕੀ ਕਰੀਏ ਅਸੀਂ? ਮੈਂ ਮਸੀਹ ਬਰਾਦਰੀ ਲੈ ਕੇ ਪੂਰੇ ਗੋਜਰੇ 'ਚ ਇਹਤਜਾਜ ਕਰਾਂਗਾ। ਬੱਚੇ ਮੈਂ ਖੂਨ ਕਰਦਾ ਸਾਰਿਆਂ ਨੂੰ, ਪੂਰੇ ਗੋਜਰੇ 'ਚ ਫਿਰਨਾ ਤੇ ਤੇ ਸਾਰੀ ਅਸੀਂ ਸਾਡਾ
ਧੱਕਾ ਆਇਆ ਹੈ।
ਧੱਕਾ ਮਾੜਿਆਂ ਨਾਲ
ਧੱਕਾ,
ਤੁਸੀਂ ਸਮਝਦੇ ਹੋ ਤੁਹਾਡੇ ਨਾਲ
ਧੱਕਾ, ਜਿਨ੍ਹਾਂ ਦਾ
ਜ਼ੁਲਮ, ਜਾਸਤੀ, ਸਾਡਾ ਕੱਖ ਨਹੀਂ
ਧੱਕਾ ਹੋਇਆ?
ਧੱਕਾ ਕਰਦੇ, ਜਿਨ੍ਹਾਂ ਨਾਲ ਕਰਨਾ ਸੀ,
ਰਿਹਾ, ਸਾਡਾ ਬੇੜਾ ਗਰਕ ਹੋ ਗਿਆ।
ਜਿਨ੍ਹਾਂ ਦਾ ਹੱਕ ਸੀ ਉਹਨਾਂ ਨਾਲ ਲੜਦੇ, ਗਰੀਬਾਂ ਦਾ ਹੱਕ ਕੋਈ ਨਹੀਂ ਸੀ।
ਆ ਜਿਨ੍ਹਾਂ ਦਾ ਹੱਕ ਸੀ ਉਹਨਾਂ ਨਾਲ ਲੜਦੇ, ਸਾਡੇ ਨਾਲ ਜ਼ੁਲਮ ਹੋਇਆ, ਸਾਡੇ ਨਾਲ ਤਬਾਹੀ ਆ।
ਗਰੀਬ ਬੇਘਰ ਕਰ ਦਿੱਤੇ ਜੀ।
ਵੇਖੋ ਜੀ, ਬੱਚੇ ਕੀ ਕਰਾਂਗੇ, ਕਿੱਧਰ ਜਾਵਾਂਗੇ? ਸਾਡੇ ਘਰ ਰੋਟੀ ਖਾਣ ਨੂੰ ਨਹੀਂ, ਅਸੀਂ ਕਿੱਥੇ ਸੋਵਾਂਗੇ ਰਾਤ? ਸਾਡੇ ਘਰ ਰੋਟੀ ਖਾਣ ਨੂੰ ਨਹੀਂ, ਰੋਜ਼ ਦੀ ਅਸੀਂ ਲਿਆਉਂਦੇ ਤੇ ਰੋਜ਼ ਖਾਂਦੇ ਆ। ਅਸੀਂ ਮਕਾਨ ਕਿੱਥੋਂ ਬਣਾਵਾਂਗੇ?
ਸਹੀ ਗੱਲ।
ਅਸੀਂ ਮਕਾਨ ਕਿੱਥੋਂ ਪਾਵਾਂਗੇ? ਸਾਡੇ ਤੇ ਦੱਸੋ ਮੈਨੂੰ, ਇਹ ਤੇ ਦੱਸੋ।
ਅਸੀਂ ਕੱਲ ਗਏ ਆ ਨਾ, ਤੇਰਾਂ ਤਰੀਕ ਦਾ ਟਾਈਮ ਦਿੱਤਾ ਸਾ ਏਸੀ ਸਾਹਿਬ ਇਹਨੇ ਤੇਰਾਂ ਤਰੀਕ ਦਾ ਟਾਈਮ ਦੇ ਕੇ ਭੁਲੇਖੇ ਦੇ ਨਾਲ ਅੱਜ ਢਾਹ।
ਅੱਛਾ, ਹਾਂ,
ਭੁਲੇਖੇ ਨਾਲ ਸਾਡੇ ਮਕਾਨ ਢਾਏ। ਤੇਰਾਂ ਤਰੀਕ ਦਾ ਸਾਡਾ ਟਾਈਮ ਸੀ,
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਇਹ ਚਾਹਾਂਗਾ ਕਿ ਸਾਡੇ ਅਸੀਂ ਤੇ ਅਕਲੀਅਤ ਹਾਂ ਤੇ ਸਾਡੇ ਨਾਲ ਬਹੁਤ ਜ਼ਿਆਦਾ ਜ਼ੁਲਮ ਹੋਇਆ।
ਹੂੰ
ਅਸੀਂ ਕਿਸੇ ਨੂੰ ਨਹੀਂ ਛੇੜਖਾਨੀ ਕੀਤੀ, ਜਿਹਦੀ ਦੁਸ਼ਮਣੀ ਸੀ ਆਪਣੀ ਦੁਸ਼ਮਣੀ ਆਪ ਨਿਭਾਉਂਦੇ, ਸਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ, ਲੇਕਿਨ ਸਾਨੂੰ ਇਹਨਾਂ ਨੇ ਘਰੋਂ ਬੇਘਰ ਕੀਤਾ, ਸਾਡੇ ਧੀਆਂ ਭੈਣਾਂ ਨੂੰ ਇਹਦੇ ਗਰਾਊਂਡ ਦੇ ਵਿੱਚ ਬੇਸ਼ਰਮੀ ਦੀ ਹੱਦ ਹੁੰਦੀ ਆ ਕਿ ਅਸੀਂ ਸਾਰੇ ਬੰਦੇ ਲੈ ਕੇ ਆਪਣੀ ਧੀਆਂ ਭੈਣਾਂ ਨੂੰ ਇੱਥੇ ਬੈਠੇ ਆ, ਇਹ ਬੇਸ਼ਰਮੀ ਆ।
ਸਕੂਲ ਦੇ ਗਰਾਊਂਡ 'ਚ ਬੈਠੇ ਆ ਤੁਸੀਂ।
ਆ ਸਾਰੇ ਮਸੀਹ ਸਾਡੇ ਭਾਈ ਆ, ਉੱਠ ਕੇ ਯਾਰ ਖੜੇ ਹੋ। ਉਰੇ ਆਓ। ਆ ਦੇਖੋ ਸਾਡੇ ਸਾਰੇ ਮਸੀਹ ਭਾਈ ਆ। ਅਸੀਂ ਜ਼ੁਲਮ ਹੋਇਆ ਸਾਡੇ ਨਾਲ, ਜਾਸਤੀ ਹੋਈ ਆ, ਦੱਸੋ ਅਸੀਂ ਜਾਈਏ ਕਿੱਥੇ? ਮੈਂ ਮਰੀਅਮ ਨਵਾਜ਼ ਅੱਗੇ ਦਰਖਾਸਤ, ਘਰ ਬਣਾ ਕੇ ਦਿੰਦੀ ਆ, ਸਾਡੇ ਢਾਹ ਦਿੱਤੇ ਆ। ਉਹ ਤੇ ਕਹਿੰਦੀ ਮੈਂ ਘਰ ਬਣਾ ਕੇ ਦਵਾਂਗਾ, ਆ ਕੇ ਵੇਖ ਤੇ ਸਹੀ। ਉਹ ਸਾਡੇ ਘਰ ਢਾਹ ਤੇ ਆ। ਉਹ ਸਾਡੇ ਨਾਲ ਜ਼ੁਲਮ ਹੋਇਆ, ਜਾਸਤੀ ਹੋਈ ਆ। ਉਹ ਅਸੀਂ ਦੱਸੋ ਜਿੱਥੇ ਸਾਡੇ ਮਸੀਹਾਂ ਭਰਾਵਾਂ ਨੇ ਜਾਸਤੀ, ਅਸੀਂ ਮਸੀਹਾਂ ਨੇ ਇਹਨਾਂ ਨੇ ਜਾਸਤੀ ਕੀਤੀ ਆ, ਜ਼ੁਲਮ ਕੀਤਾ ਵਾ।
ਮਸੀਹ ਕਿਸੇ ਪਾਸੇ ਲੈ ਕੇ ਚਲੇ।
ਸਾਨੂੰ ਇਸ ਮੁਲਕ ਚੋਂ ਕੱਢ ਦੇਣ, ਸਾਨੂੰ ਇਸ ਮੁਲਕ ਚੋਂ ਬਾਹਰ ਕੱਢ ਦੇਣ।
ਕਿੱਥੇ ਜਾਏਗਾ
ਓਏ ਅੱਜ ਕਿਸੇ ਦਾ ਘਰ ਢਹਿ ਜਵੇ, ਮੈਨੂੰ ਇਹ ਗੱਲ ਦੱਸੋ ਵੀ ਕਿੱਦਾਂ ਬਰਦਾਸ਼ਤ ਹੋਏਗਾ?
ਮੇਰਾ ਵੀਰ? ਕਿੱਥੇ ਜਾਏਗਾ? ਨਿੱਕੇ ਬੱਚੇ ਗੁੰਗੇ ਬੋਲੇ ਲੈ ਕੇ।
ਓਏ
ਓਏ ਮੇਰਾ ਵੀਰ ਕਿੱਥੇ ਜਾਏਗਾ ਗੁੰਗੇ ਬੋਲੇ ਲੈ ਕੇ? ਓਏ ਮੇਰਾ
ਓ ਮਰੀਅਮ ਨਵਾਜ਼, ਮੈਂ ਤੇਰੇ ਅੱਗੇ ਹੱਥ ਜੋੜਨਾ, ਚੋਰੀਓ ਪਿੰਡ ਵਾਲਿਓ, ਮੈਂ ਹੱਥ ਜੋੜਦਾ, ਓ ਸਾਡਾ ਘਰ ਬਣਾ ਦੋ, ਅੱਲਾ ਦਾ ਵਾਸਤਾ ਹੀ, ਓਏ ਅੱਲਾ ਦਾ ਵਾਸਤਾ ਹੀ, ਸਾਡਾ ਘਰ ਬਣਾ ਦੋ।
ਮੇਰਾ ਵੀਰ ਕਿੱਥੇ
ਓ ਪਿੰਡ ਦੇ ਚੋਰੀਆਂ, ਸਾਡਾ ਘਰ ਬਣਾ ਦੋ।
ਓਏ ਮੇਰਾ ਵੀਰ ਕਿੱਥੇ ਜਾਏਗਾ?
ਨਹੀਂ ਤਾਂ ਸਾਨੂੰ ਇੱਥੋਂ ਲੈ ਜਾਓ, ਸਾਨੂੰ ਕੱਢ ਦੋ ਸਾਰੇ ਦੀ ਸਾਰੇ ਜਾਣ ਨੂੰ ਤਿਆਰ ਆ।
ਮੇਰਾ ਵੀਰ ਕਿੱਥੇ ਜਾਏਗਾ?
ਹੈਂ,
ਇਹਨਾਂ ਸਾਡਾ ਬੇੜਾ ਗਰਕ ਕਰਤਾ, ਸਾਨੂੰ ਕੋਈ ਇਤਲਾਹ ਨਹੀਂ ਮਿਲੀ, ਸਾਨੂੰ ਝੂਠ ਮਾਰਦੇ ਰਹੇ ਆ।
ਇਹ ਸਾਡੇ ਕੋਲ ਕਮਿਸ਼ਨਰ ਸਾਹਿਬ ਦਾ ਸਟੇ ਹੈ।
ਸਾਨੂੰ ਕੱਲ ਸ਼ਾਮ ਟਾਈਮ ਦੱਸਿਆ, ਜਦੋਂ ਟਾਈਮ ਲੰਘ ਗਿਆ ਸਾਡਾ।
ਤੇ ਪੈਣਾ ਵਾ।
ਜਿੰਨੇ ਬਣਾਇਆ ਉਹ ਮਰ ਗਿਆ, ਇਸ ਦੁਨੀਆ ਚਲ ਗਿਆ।
ਸਾਡਾ ਉਹਦਾ ਵੀ ਐਕਸੀਡੈਂਟ ਇਹਨਾਂ ਨੇ ਕੀਤਾ।
ਡੀਸੀ ਨੇ ਪੰਜ ਲੱਖ ਰੁਪਇਆ ਮੰਗਿਆ, ਕਹਿੰਦੇ ਪੰਜ ਲੱਖ ਦਵੋ।
ਫਿਲਹਾਲ ਨਹੀਂ, ਇਹਨਾਂ ਨੇ ਇੱਕ ਦਿਨ ਦਾ ਟਾਈਮ ਨਹੀਂ ਸਾਨੂੰ ਦਿੱਤਾ ਹੈ।
ਹਾਂ, ਕਹਿੰਦੇ ਪੰਜ ਲੱਖ ਦਵੋ,
ਕਹਿੰਦੇ ਹਰ ਬੰਦਾ ਕਹਿੰਦਾ ਪੰਜ ਲੱਖ ਦੋ, ਕੋਈ ਕਹਿੰਦਾ ਦੋ ਲੱਖ
ਸਮਾਨ ਵੀ ਚੁੱਕ ਲਓ।
ਕਹਿੰਦੇ
ਦੋ,
ਉੱਪਰੋਂ ਕਹਿੰਦੇ
ਕਹਿੰਦੇ
ਕੋਈ ਤਿੰਨ ਲੱਖ
ਇਹ
ਮਾਰ ਮਾਰ ਕੇ ਬਾਹਰ
ਦੋ।
ਸਟੇ ਆ ਤੁਹਾਡਾ?
ਕੱਢਣਾ।
ਹਾਂਜੀ,
ਇਹ ਸਟੇ ਲੈ ਕੇ ਆਏ ਆ ਜੀ,
ਹਯਾ ਨਹੀਂ ਇਹਨਾਂ ਨੂੰ ਹੈ, ਸਭ ਕੁਝ
ਅੱਛਾ,
ਤਕਰੀਬਨ ਦੋ ਵਜੇ ਢਾਈ
ਇਸ
ਬਰਬਾਦ ਕਰਤਾ।
ਵਜੇ ਸਾਨੂੰ ਮਿਲਿਆ ਵਾ।
ਤੇ ਵਾ ਸਾਡਾ ਨਹੀਂ ਕੋਈ ਗੱਲ ਸੁਣਦਾ, ਸਾਡੀ ਕੋਈ ਬੰਦਾ ਨਹੀਂ ਗੱਲ ਸੁਣਦਾ, ਸਾਡੇ ਨਿੱਕੇ ਨਿੱਕੇ ਬੱਚੇ ਆ।
ਸਟੇ ਦੇ ਉੱਪਰ ਆ ਕੇ ਢਾਹ ਤਾ।
ਹਾਂਜੀ,
ਸਟੇ ਦੇ ਉੱਪਰ ਢਾਹ ਦਿੱਤਾ ਵਾ।
ਤੇ ਤੇ ਉੱਤੋਂ ਕਹਿੰਦੇ ਮੈਨੂੰ ਪੰਜ ਲੱਖ ਦਵੋ, ਪੰਜ ਲੱਖ।
ਇਹ ਗੁੱਜਰ ਸਾਰੇ ਰਲੇ ਹੋਏ ਆ, ਸਾਰੇ ਗੁੱਜਰ ਰਲੇ ਆ।
ਸਾਰਾ ਪਿੰਡ ਭਾਈ ਬੈਠਾ, ਸਾਰਾ ਪਿੰਡ ਆ ਘਰ ਛੱਡ
ਡੀਸੀ
ਇਹ ਪੈਸੇ ਮੰਗਦੇ, ਕਿੱਥੋਂ ਦਈਏ ਅਸੀਂ?
ਕੇ। ਇਨਸਾਫ ਦੀ ਕੋਈ ਗੱਲ
ਬੱਚੇ ਸਾਡੇ ਨਿੱਕੇ
ਡੀਸੀ
ਹੀ ਨਹੀਂ ਹੈ। ਆ
ਨਿੱਕੇ ਆ।
ਡੀਸੀ ਪੰਜ ਲੱਖ,
ਸਾਰੇ ਛੱਡ ਕੇ ਇਧਰੋਂ ਆ ਦਰਮਿਆਨ ਦੇ ਵਿੱਚੋਂ ਇਹਨਾਂ ਨੇ ਕਬਰਾਂ ਬਣਾਉਣੀਆਂ ਇੱਥੇ ਇਹਨਾਂ ਨੇ ਆਪਣੀਆਂ।
ਇਹ ਪ-
ਅੱਛਾ, ਤੁਹਾਡੇ ਨਾਲ ਸਿਰਫ
ਆ ਸਾਰੀ
ਸਿਰਫ
ਅਹ,
ਗੌਰਮਿੰਟ ਦੀ ਜਗ੍ਹਾ ਨਹੀਂ
ਧੱਕਾ ਸਾਡੇ ਨਾਲ ਨਜਾਇਜ਼ ਹੋਣ ਡਈ ਆ।
ਇਹ ਸਾਡੇ ਨਾਲ ਇੰਤਕਾਮੀ ਕਾਰਵਾਈ ਹੋ ਰਹੀ ਆ।
ਇੱਥੇ ਗੁੱਜਰਾਂ ਦੀਆਂ ਦਾ ਜਿੰਨੇ ਵੀ ਆਵਾਮ
ਹਾਂ
ਚਾਰਾਂ ਘਰਾਂ ਤੇ ਬੱਤੀ ਚੌਂਤੀ ਕਿੱਦਾਂ ਹੁੰਦੀ ਆ?
ਆਈ, ਇਹਨਾਂ ਦੀਆਂ ਕਬਰਾਂ ਬਣਨੀਆਂ ਇੱਥੇ, ਉਹਨਾਂ ਦਾ ਇੰਤਜ਼ਾਮ ਕਰਨ ਆਏ।
ਕਿਸ ਕਾਨੂੰਨ 'ਚ ਲਿਖਿਆ ਚਾਰ ਘਰ ਦੇ ਉੱਤੇ ਇਮਤਿਆਜ਼ੀ ਤੌਰ ਤੇ ਬੱਤੀ ਚੌਂਤੀ ਹੋ ਰਹੀ ਆ?
ਚਾਰ ਘਰ ਬਾਕੀ ਇਹਨਾਂ ਦੇ ਨਾਲ ਦੇ ਰਲਦੇ ਆ।
ਹੂੰ
ਡੀਸੀ ਨੇ ਪੰਜ ਲੱਖ ਮੰਗਿਆ, ਕਹਿੰਦਾ ਪੰਜ ਲੱਖ ਦਵੋ, ਅਸੀਂ ਤੁਹਾਨੂੰ
ਇਹ ਪੂਰੀ ਬਸਤੀ ਦੇ ਉੱਤੇ,
ਇਹ ਪੂਰੀ
ਕਿਸੇ ਦੇ
ਬਚਾ ਲਾਂਗੇ।
ਬਸਤੀ ਢਾਉਣ, ਸਾਨੂੰ
ਕੋਲ ਨਹੀਂ ਹੈ,
ਪੂਰੀ ਬਸਤੀ ਦੇ ਉੱਤੇ
ਕੋਈ ਇਤਰਾਜ਼ ਨਹੀਂ।
ਸਾਰੀ ਬਸਤੀ ਢਾਉਣ।
ਬੱਤੀ ਚੌਂਤੀ ਹੁੰਦੀ ਆ, ਚਾਰਾਂ ਘਰਾਂ ਤੇ ਨਹੀਂ ਹੁੰਦੀ।
ਇਸ ਚੀਜ਼ ਦਾ ਕੋਈ ਸਬੂਤ ਹੈਗਾ ਤੁਹਾਡੇ ਕੋਲ ਵੀ ਡੀਸੀ ਸਾਹਿਬ ਨੇ ਮੰਗੇ ਪੈਸੇ?
ਹਾਂ, ਮੰਗੇ ਮੰਗੇ ਪੈਸੇ ਮੰਗੇ, ਡੀਸੀ ਸਾਹਿਬ ਨੇ ਮੰਗੇ ਪੈਸੇ, ਕਮਿਸ਼ਨਰ ਨੇ ਕਿਹਾ ਪੰਜ ਲੱਖ ਦੇ ਦਿਓ।
ਮੰਗੇ ਪੰਜ ਲੱਖ ਰੁਪਇਆ ਉਹਨੇ ਕਿਹਾ, ਪੰਜ ਲੱਖ ਦੋ ਅਸੀਂ ਰੋਕ ਦਾਂਗੇ।
ਅੱਛਾ, ਇਹ ਹੁਣ ਤੁਹਾਡਾ ਸਾਰਾ ਸਮਾਨ ਬਾਹਰ ਪਿਆ।
ਅਸੀਂ ਕਿਹਾ ਅਸੀਂ ਨਹੀਂ ਦੇ ਸਕਦੇ, ਸਾਡੀਆਂ ਰੋਟੀਆਂ ਨਹੀਂ ਪੂਰੀਆਂ ਹੁੰਦੀਆਂ। ਹਾਂ, ਸਾਡਾ ਸਮਾਨ ਬਾਹਰ ਪਿਆ, ਸਾਡਾ ਹਰ ਸ਼ੈ ਸਾਡੀ ਤਬਾਹ ਕਰਤੀ ਇਹਨਾਂ ਨੇ।
ਹਰ ਚੀਜ਼ ਇੱਧਰ ਵੀ ਬਣਾਓ ਨਾ, ਆਹ ਚੀਜ਼ ਆਹ ਕਿੱਧਰ ਜਾਣੇ ਆ, ਦਰਮਿਆਨ ਦੇ ਵਿੱਚੋਂ ਲੱਗੇ ਆ ਕਿੱਧਰ ਜਾਣੀ
ਇਹਨਾਂ ਸਾਡਾ ਸਮਾਨ
ਇਹ ਬਾਕੀ ਜਿਹੜੇ ਮਕਾਨ ਆ, ਸਿਰਫ ਦੋ
ਆ? ਗੌਰਮੈਂਟ ਦੀ ਜਗ੍ਹਾ ਨਹੀਂ।
ਸਾਡੇ ਬੱਚਾ, ਮੇਰਾ ਬੱਚਾ ਇਹਨਾਂ ਮਰਵਾ ਦਿੱਤਾ ਐਕਸੀਡੈਂਟ ਕਰਕੇ।
ਚਾਰ ਤੇ ਬੱਤੀ ਚੌਂਤੀ ਕਿੱਦਾਂ ਲੱਗਦੇ ਆ?
ਕੋਈ ਇਨਸਾਫ ਵਾਲਾ ਹੀ ਨਹੀਂ ਹੈ।
ਦੋ ਸਾਲ ਹੋ ਗਏ, ਤਿੰਨ ਸਾਲ ਮਗਰ ਚੜ ਕੇ ਇਹਨਾਂ ਨੇ ਇਹਨਾਂ ਸਾਡੇ ਨਾਲ ਬਹੁਤ ਜ਼ਿਆਦਤੀ ਕੀਤੀ ਭੋਲੇ ਵਕੀਲ ਨੇ।
ਆ ਗੌਰਮੈਂਟ ਦੀ ਜਗ੍ਹਾ ਆ ਸਾਰੀ ਕਿੱਧਰ ਜਾਣੀ ਹੈ? ਦਰਮਿਆਨ ਦੇ ਵਿੱਚੋਂ ਸ਼ੁਰੂ ਕਰਕੇ ਚਾਰ ਘਰ ਢਾਉਣੇ ਇਹਨਾਂ ਨੇ।
ਇਹ ਭੋਲੇ ਵਕੀਲ ਨੇ ਕੀਤਾ, ਭੋਲੇ ਵਕੀਲ ਨੇ। ਇਹ ਸਾਰਾ ਕੁਝ ਸਾਡਾ ਭੋਲਾ ਵਕੀਲ ਕਰੀ ਜਾਂਦਾ।
ਠੀਕ ਹੈ।
ਪੂਰਾ ਪਿੰਡ ਏਦਾਂ ਹੀ ਬੈਠਾ ਵਾ।
ਹਾਂ, ਇਹਨਾਂ ਦੇ ਮਰ ਜਾਣ ਬੱਚੇ ਰੱਬ ਕਰਕੇ, ਜਿੱਦਾਂ ਅਸੀਂ ਹੋ ਗਏ ਐਵੇਂ ਹੀ ਹੋ ਜਾਣ, ਰੱਬ ਕਰਕੇ ਮਰ ਜਾਣ ਇਹਨਾਂ ਦੇ ਬੱਚੇ ਮਰ ਜਾਣ।
ਜਾ ਕੇ ਪੁੱਛਣ ਤੇ ਸਹੀ ਵੀ ਕਿਹੜੀ ਚੀਜ਼ ਉਹਨਾਂ ਦੇ ਕੋਲ, ਕਿਹੜੀ ਚੀਜ਼ ਆ, ਦਿਖਾਉਣ ਇਹ ਵੀ ਸਬੂਤ ਜਿਹੜਾ ਉਹਨਾਂ ਦੇ ਕੋਲ ਉਹੀ ਸਾਡੇ ਕੋਲ ਆ।
ਇਹ ਭੋਲੇ ਵਕੀਲ ਦਾ ਹੋ ਜਾ ਬੇੜਾ ਗਰਕ, ਉਹ ਇੱਕੋ ਪੁੱਤ ਵੀ ਜਾਂਦਾ ਰਵੇ ਦੁਨੀਆ ਤੋਂ, ਉਹ ਵੀ ਜਾਂਦਾ ਰਵੇ ਦੁਨੀਆ ਤੋਂ।
ਆ ਏਸੀ ਸਾਹਿਬ ਜਿਹੜਾ ਵਾ ਸਟੇ ਨਹੀਂ ਲੈ ਰਹੇ ਹੈਗੇ, ਕਹਿੰਦੇ ਆ ਕਿ ਇਹਦਾ ਜਿਹੜਾ ਵਾ ਇਹਦਾ ਕੋਈ
ਸਾਡੇ ਕੋਲ ਸਟੇ ਨਹੀਂ ਲੈਂਦੇ, ਸਾਨੂੰ ਦੱਸਦਾ ਕੋਈ
ਇਹੀ ਤਾਂ ਤਕਲੀਫ
ਫਾਇਦਾ ਨਹੀਂ ਹੈਗਾ।
ਨਹੀਂ।
ਆ ਇਹਨਾਂ ਨੂੰ ਵੀ ਨਾਈ ਹੋ ਕੇ ਇਹਨਾਂ ਨੇ ਬਣਾਏ ਮਕਾਨ, ਕਿਸੇ ਨੇ ਕੋਈ ਦਿੰਦਾ ਇਹਨਾਂ ਨੂੰ ਕਾਹਦੀ ਤਕਲੀਫ ਆ?
ਸਾਨੂੰ ਐਤਵਾਰ ਵਾਲੇ ਦਿਨ ਸਾਨੂੰ ਸਾਨੂੰ ਹਫਤੇ ਦੀ ਸ਼ਾਮ ਨੂੰ ਤਲਾਹ ਦਿੰਦੇ, ਜਿਹੜੀ ਵੀ ਤਲਾਹ ਦਿੱਤੀ ਹਫਤੇ ਦੀ ਸ਼ਾਮ ਨੂੰ ਦਿੰਦੇ ਆ।
ਬਣਾਏ ਆਪਣੀ ਮਿਹਨਤ ਨਾਲ ਬਣਾਏ ਆ। ਇਹ ਪੂਰੇ ਪਿੰਡ ਦੇ ਜਿਹੜੀ ਢਿੱਡ ਪੀੜ ਹੁੰਦੀ, ਇਹਨਾਂ ਨੂੰ ਕੀ ਤਕਲੀਫ ਆ?
ਸਾਡਾ ਟਾਈਮ ਲਗਾ ਕੇ ਸਾਨੂੰ ਤਲਾਹ ਦਿੰਦੇ ਆ। ਇਹ ਕੁਛ ਨਾ ਕਰ ਸਕਣ, ਅਸੀਂ ਫਿਰ ਵੀ ਪਹੁੰਚਦੇ ਆ, ਬਹੁਤ ਪੈਸਾ ਲਾਉਂਦੇ ਆ, ਸਾਡੀ ਕੋਈ ਨਹੀਂ ਸੁਣਦਾ,
ਕੱਲ ਸ਼ਾਮ ਟਾਈਮ ਸਾਨੂੰ ਮੁਸੱਦਕਾ ਨਕਲਾਂ ਮਿਲੀਆਂ ਵਾ ਕੱਲ ਸ਼ਾਮ ਟਾਈਮ। ਇੱਕ ਮਿੰਟ, ਏਸੀ ਸਾਹਿਬ ਨਾਲ ਗੱਲ ਹੋਈ ਆ ਵੀ ਅਸੀਂ ਨਾ ਆਈਸੀ ਚ ਜਾਣਾ ਵਾ, ਅਸੀਂ ਅਪੀਲ ਕਰਦੇ ਆ।
ਨਾ ਡੀਸੀ ਸੁਣੇ ਨਾ ਏਸੀ ਸੁਣੇ।
ਇਹਨਾਂ ਨੇ ਸਾਨੂੰ ਟਾਈਮ ਦੇ ਕੇ ਸਾਨੂੰ ਸਾਰਿਆਂ ਨੂੰ ਘਰੋਂ ਉਧਰ ਨੂੰ ਦੜਾ ਦਿੱਤਾ।
ਪਾਣੀ ਦੇ
ਇਹਨਾਂ ਨੇ ਆ ਕੇ ਪਿੱਛੇ ਆ ਕੰਮ ਸ਼ੁਰੂ ਕਰ ਦਿੱਤਾ।
ਸਾਡਾ ਪਾਣੀ ਵੀ ਇਹਨਾਂ ਨੇ ਰੋੜ ਦਿੱਤੇ।